ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਐਸ ਵਕਤ ਆਪਾਂ ਪੂਖ ਨੌਰੀ ਬਾਰਡਰ ਤੇ ਜਿੱਥੇ 13 ਫਰਵਰੀ ਤੋਂ ਲੈ ਕੇ ਲਗਾਤਾਰ ਜਿਹੜਾ ਮੋਰਚਾ ਚੱਲ ਰਿਹਾ ਉਸ ਜਗ੍ਹਾ ਤੇ ਖੜੇ ਆ ਜਿੱਥੇ ਸ਼ੁਭ ਕਰਨ ਦੇ ਹਰਿਆਣਾ ਸਰਕਾਰ ਨੇ ਗੋਲੀ ਚਲਾਈ ਸੀ ਤੇ ਸ਼ੁਭ ਕਰਨ ਇਸ ਜਗ੍ਹਾ ਤੇ ਸ਼ਹੀਦ ਹੋਇਆ ਸੀ ਪਰ ਉਸ ਤੋਂ ਤਰੀਕ ਤੋਂ ਲੈ ਕੇ 21 ਫਰਵਰੀ ਤੋਂ ਬਾਅਦ ਕੇਂਦਰ ਸਰਕਾਰ ਜਾਂ ਹਰਿਆਣਾ ਸਰਕਾਰ ਜੇ ਉੱਪਰ ਕਿਹੜਾ ਹੋਵੇ ਬੀਜੇਪੀ ਸਰਕਾਰ ਨੇ ਜੜੇ ਕਿਸਾਨਾਂ ਲਈ ਕੁਝ ਸਬਕ ਨਹੀਂ ਸਿੱਖਿਆ ਤਾਂ ਕਿਸਾਨਾਂ ਨੇ ਵੀ ਫਿਰ ਉਸ ਰੋਸ ਦੇ ਵਿੱਚ ਆ ਕੇ ਜਿਹੜੀ ਗਿਣਤੀ ਹੈ ਸਾਡੀ ਵੀ ਜਿੰਨੇ ਸਾਨੂੰ ਸਿਰ ਚਾਹੀਦੇ ਆ ਅਸੀਂ ਸਿਰ ਦੇਣ ਨੂੰ ਤਿਆਰ ਆ ਜੇ ਤੁਸੀਂ ਕਿਸਾਨਾਂ ਦੀਆਂ ਮੰਗਾਂ ਮੰਨੜ ਕੇ ਮੁੱਕਰਨਾ ਹੀ ਹੈ ਲਾਗੂ ਕਰਨੀਆਂ ਹੀ ਨਹੀਂ ਆ ਫਿਰ ਜਿਹੜਾ ਕਰੋੜਾ ਰੁਪਈਆ ਪਾਰਲੀਮੈਂਟ ਸੈਸ਼ਨ ਤੇ ਚਲਾ ਰਹੇ ਹੋ ਜੇ ਲੋਕਾਂ ਦੀਆਂ ਸਹੂਲਤਾਂ ਵਾਸਤੇ ਦੇਸ਼ ਦੇ ਬੱਚੇ ਮਜ਼ਦੂਰ ਮਰ ਰਹੇ ਆ ਕਿਸਾਨ ਮਰ ਰਹੇ ਨੇ ਛੋਟੇ ਦੁਕਾਨਦਾਰ ਮਰ ਰਹੇ ਨੇ ਜਾਂ ਉਹ ਸੈਸ਼ਨ ਦੇ ਵਿੱਚ ਕੋਈ ਇਹੋ ਜਿਹਾ ਬਸਤੀ ਨਹੀਂ ਲਿਆਉਣਾ ਤਾਂ ਤੁਸੀਂ ਪੇਸ਼ ਹੀ ਅਡਾਨੀ ਬਾਨੀਆਂ ਦਾ ਕਰਨਾ ਫਿਰ ਆ ਲੋਕਾਂ ਦੀ ਕਮਾਈ ਹੋਈ ਜਿਹੜੀ ਟੈਕਸਾਂ ਦੇ ਰੂਪ ਵਿੱਚ ਛੋਡੇ ਖਜ਼ਾਨੇ 'ਚ ਪੈਸੇ ਜਾਂਦੇ ਆ ਤਾਂ ਇਹਦਾ ਮਤਲਬ ਇੱਕ ਓਪਨ ਤੁਸੀਂ ਲੁੱਟਣ ਦਾ ਇਹ ਏਰੀਆ ਬਣਾ ਸਕਿਓ ਤਾਂ ਉਸ ਜਗ੍ਹਾ ਦੇ ਵਿੱਚੋਂ ਜਿਹੜੀ ਮੈਂ ਕਹਿਣ ਲੱਗਿਆ ਸੀ ਵੀ ਸਿਰਾਂ ਦੀ ਲੋੜ ਹੈ ਤਾਂ ਭਰਾਵੋ ਫਿਰ ਬਹੁਤ ਵੱਡਾ ਕੀਮਤੀ ਜਿਹੜਾ ਪੂਰੇ ਭਾਰਤ ਦੇ ਵਿੱਚ ਇਹੋ ਜਿਹਾ ਕੋਈ ਨਾ ਕਿਸਾਨ ਆਇਆ ਨਾ ਆਗੂ ਕੋਈ ਪੈਦਾ ਹੋਇਆ ਪਰ ਪੈਦਾ ਬਥੇਰੇ ਹੋਏ ਹੋਣਗੇ ਅਮਲ ਦੇ ਵਿੱਚ ਲੜ ਕੇ ਮੈਨੂੰ ਨਹੀਂ ਦਿਸਦਾ ਜਦੋਂ ਤੋਂ 84 ਤੋਂ ਲੈ ਕੇ ਕਿ ਕੋਈ ਇਹੋ ਜਿਹਾ ਲੀਡਰ ਕੋਈ ਮੰਗ ਬਣਾ ਦਿੱਤੀ ਹੋਵੇ ਸਿਰਫ ਆਪ ਦੀ ਪੂਰਤੀ ਲਈ ਆਪ ਦੇ ਵਿਚਾਰ ਲਈ ਜਾਂ ਆਪ ਦੀ ਪਾਰਟੀ ਲਈ ਇੰਨਾ ਤਾਂ ਕੁਝ ਕੀਤਾ ਹੋਣਾ ਹੈ ਪਰ ਆ ਜਿਹੜੇ ਪੂਰੇ ਪਾਰ ਦੇ ਲੋਕ ਕਰਜ਼ੇ 'ਚ ਫਸੇ ਹੋਏ ਨੇ ਸੁਆਮੀ ਨਾਥਨ ਦੀ ਰਿਪੋਰਟ ਲਾਗੂ ਨਹੀਂ ਹੋਈ ਆ ਝੋਨੇ ਦੀ ਪਰਾਲੀ ਦੇ ਲੋਕਾਂ ਦੇ ਪਰਚੇ ਹੋ ਰਹੇ ਆ ਇਹ ਜਿਹੜੇ ਜਿਹੜੇ ਮੁੱਦਿਆਂ ਤੇ ਅਸੀਂ 12 ਮੰਗਾਂ ਤੇ ਲੈ ਕੇ ਬੈਠ ਰਹੇ ਆ ਉਹਦੇ ਵਿੱਚੋਂ ਇਹਨੂੰ ਲਾਗੂ ਕਰਵਾਉਣ ਲਈ ਮੁੱਕਰੀ ਹੋਈ ਸਰਕਾਰ ਨੂੰ ਉਸ ਆਨੇ ਵਾਲੇ ਥਾਂ ਲਿਆਉਣ ਲਈ ਸਰਦਾਰ ਜਗਜੀਤ ਸਿੰਘ ਢੱਲੇਵਾਲ ਮਰਰ ਵਰਤੇ ਬੈਠੇ ਨੇ ਭਰਾਵੋ ਤੁਸੀਂ ਹਜੇ ਵੀ ਇਹਨੂੰ ਇਹ ਦੇਖਦੇ ਹੋ ਦੂਜਾ ਨਾਲ ਮਿਲਾ ਕੇ ਵੇ ਫਲਾਨਾ ਬੈਠਾ ਸੀ ਫਲਾਨਾ ਬੈਠਾ ਸੀ ਉਹ ਕੀ ਹੋਇਆ ਅਸੀਂ ਜਿਹੜੀ ਮਾਨਦਾਰੀ ਦੇ ਨਾਲ 100% ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਜਿਹੜੀ ਆਪਦੀ ਜਾਨ ਹੈ ਉਹ दाते ਲਾਈ ਹੋਈ ਹੈ ਕਿ ਜਾਂ ਤੱਕ ਕੇਂਦਰ ਸਰਕਾਰ ਸਾਡੀਆਂ ਮੰਗਾਂ ਲਾਗੂ ਕਰੇ ਨਹੀਂ ਅਸੀਂ ਡੈਡ ਬਾਡੀ ਜਿਹੜੀ ਇਸੇ ਥਾਂ ਰੱਖਾਂਗੇ ਅਗਲੀ ਜਿਹੜੀ ਪੜਾਅ ਹੈ ਸਾਡਾ ਮਰਨ ਵਰਤ ਆਗੂਆਂ ਦਾ ਲੜੀ ਵਰ ਚੱਲੀ ਜਾਊਗਾ ਸਸਕਾਰ ਨਹੀਂ ਕਰਾਂਗੇ ਭਰਾਵੋ ਹਕੀਕਤ ਇਹ ਹੈ ਕਿ ਅੱਜ 13ਵੇਂ ਦਿਨ ਚ ਜਿਹੇ ਜੀ ਉਹਨਾਂ ਦੀ ਸਥਿਤੀ ਹੈ ਜਿਹੜੀ ਸਿਹਤ ਹੈ ਉਹ ਚਾਹਨ ਕੋਣ ਰੁਕ ਨਹੀਂ ਰਹੀ ਉਹਨਾਂ ਦੇ ਅੰਦਰੋਂ ਤਾਂ ਸਿਹਤ ਡਾਊਨ ਹੋਣ ਕਰਕੇ ਤਾਂ ਪ੍ਰਭੂ ਆਪਣਾ ਫਰਜ਼ ਬਣਦਾ ਬਾਰਡਰਾਂ ਤੇ ਆਈਏ ਘਰਾਂ ਚੋਂ ਨਿਕਲ ਗਏ ਜੇ ਅਸੀਂ ਮੰਗਾ ਨਾ ਲਾਗੂ ਕਰਵਾ ਸਕੇ ਇਸ ਆਗੂ ਦੇ ਤੁਸੀਂ ਉਹਦੀ ਪੜਚੋਲ ਕਰਕੇ ਪਛਾਣ ਕਰਕੇ ਭਲੇਖੇ ਚ ਰਹੇ ਬਹੁਤ ਵੱਡਾ ਭਾਰ ਦੇ ਕਿਸਾਨਾਂ ਦਾ ਨੁਕਸਾਨ ਹੋਊਗਾ ਮੈਂ ਖਾਸ ਕਰਕੇ ਸਾਡੇ ਬੁੱਧ ਜੀ ਵੀ ਸਾਡੇ ਕਲਾਕਾਰ ਸਾਡੇ ਪੱਤਰਕਾਰ ਜਿੰਨੇ ਵੀ ਤੁਸੀਂ ਪਿਆਰ ਕਰਦੇ ਹੋ ਇਸ ਮੰਗਾ ਵੱਲ ਨਾ ਇਹ ਮੰਗੇ ਡੱਲੇਵਾਲ ਦੀ ਐ ਨਾ ਮੰਗੇ ਪੰਦੇਰ ਦੀ ਐ ਜਿਹੜੀਆਂ 12 ਮੰਗਾ ਸਾਡੇ ਲੋਕਾਂ ਦੀਆਂ ਜਿਹੜੀ ਜ਼ਮੀਨ ਐ ਬਚਾਉਣੀਆਂ ਡਾਨੀਵਾਨੀ ਕੋਲੇ ਜਾਣੀਆਂ ਇਹ ਮੰਗਾ ਲਾਗੂ ਕਰਾਉਣ ਲਈ ਲੱਖ ਸਾਡੇ ਮਤ ਭੇਦ ਹੋਣਗੇ ਲੱਖ ਸਾਡੇ ਆਬੀ ਦੀ ਗੁੱਸੇ ਗਿਲੇ ਹੋਣਗੇ ਪਰ ਜਿਹੜੀ ਕੇਂਦਰ ਨਾਲ ਸਾਡੀ ਲੜਾਈ ਐ ਇਹਦੇ ਨਾਲ ਮੈਨੂੰ ਨਹੀਂ ਲੱਗਦਾ ਸਾਡਾ ਕੋਈ ਮਤ ਭੇਦ ਹੋਊਗਾ ਨਾ ਕੋਈ ਗੁੱਸਾ ਹੋਊਗਾ ਪ੍ਰਭੂ ਇਹ ਲਾਗੂ ਕਰਵਾਉਣ ਲਈ ਆਓ ਸੜਕਾਂ ਤੇ ਨਿਕਲ ਗਏ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ